ਵਾਹਿਗੁਰੂ ਜੀ ਕੀ ਫਤਿਹ। ਅਸੀਂ ਭੋਜੋਗੇ ਤੇ ਬੱਲੜਕੇ ਪਿੰਡ ਤੇ ਪਾਣੀ ਦੀ ਹੜ੍ਹ ਆਏ ਕਰਕੇ ਜ਼ਮੀਨਾਂ ਖਰਾਬ ਹੋਈਆਂ ਸਾਡੀਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿੰਨਾ ਸਾਡਾ ਨੁਕਸਾਨ ਹੋ ਚੁੱਕਾ ਨਾ ਝੋਨਿਆਂ ਦਾ। ਤੇ ਅੱਜ ਕੱਲ੍ਹ ਜੇ ਝੋਨੇ ਖਲੋਤੇ ਹੁੰਦੇ ਤੇ ਅਸੀਂ ਬੜੇ ਪ੍ਰੇਮ ਪਿਆਰ ਦੇ ਨਾਲ ਵੱਢਦੇ ਹੋਣਾ ਸੀ, ਆਪਦੀਆਂ ਪੈਲੀਆਂ ਦੇ ਵਿੱਚ ਫਿਰਦੇ ਹੋਣਾ ਸੀ ਤੇ ਸਾਨੂੰ ਕੋਈ ਮਾਰ ਨਹੀਂ ਪੈਣੀ। ਤੇ ਜਿਹੜੀ ਅੱਜ ਅਸੀਂ ਜ਼ਮੀਨ ਵੇਹਨੇ ਆ ਤੇ ਜ਼ਮੀਨ ਦੇ ਵਿੱਚ ਕਿਤੇ ਗਲਾਲੀ, ਕਿਤੇ ਰੇਤਾ, ਕਿਤੇ ਕੁਝ, ਤੇ ਜ਼ਮੀਨ ਦੇ ਵਿੱਚ ਤੁਰਦੇ ਆ ਤੇ ਖੁੱਭ ਆਉਂ ਖੁੱਭ ਖੁੱਭ ਕੇ ਨਿਕਲਦੇ ਆ। ਤੇ ਜਿਹੜੇ ਸਾਡੇ ਮੋਟਰਾਂ ਸੀ, ਸਟਾਰਟਰ ਸੀ ਡੁੱਬੇ, ਉਹ ਪਾਣੀ ਦੇ ਨਾਲ ਭਰੇ ਤੇ ਉਹਨਾਂ ਨੂੰ ਕੱਢ ਕੁੱਢ ਕੇ ਤੇ ਸੁਕਾਉਣ ਦੀ ਹੁਣ ਸਕੀਮ ਕਰਦੇ ਆ। ਤੇ ਇੰਨੀ ਮਿਹਰਬਾਨੀ ਕਰਦੇ ਜਿਹੜੇ ਸਾਡੇ ਭਰਾ ਆਏ ਆ ਦੂਰੋਂ ਨੇੜਿਓਂ ਸਾਡੀ ਮਦਦ ਕਰਨ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਆ ਜਿਹੜੇ ਗਾੜੀ ਸਾਡੇ ਪ੍ਰਧਾਨ ਸਾਹਿਬ ਆ, ਨਾਲ ਅਸੀਂ ਇਹਨਾਂ ਦੇ ਮੈਂਬਰ ਕਮੇਟੀ ਵੱਲੋਂ ਅਸੀਂ ਸਾਰਿਆਂ ਨੂੰ ਜੀ ਆਇਆਂ ਆਂਹਦੇ ਆ। ਤੇ ਸਾਰੇ ਸੰਯੋਗ ਦੇ ਨਾਲ ਆਪਣੇ ਨਾਲ ਜ਼ਮੀਨ ਦੀ ਸਾਨੂੰ ਖਾਦ ਤੇ ਤੇਲ ਦੇਣ ਵਾਸਤੇ ਆਏ ਆ। ਅੱਜ ਕੱਲ੍ਹ ਦੇ ਵਿੱਚ ਸਾਨੂੰ ਪਹਿਲਾ ਮੋਹ ਇਹਨਾਂ ਨੇ ਇਹ ਕੀਤਾ ਆ ਵੀ ਕਿਸਾਨ ਵੀਰ ਸਾਡੇ ਜਿਹੜੇ ਆ ਨਾ, ਵੀ ਸਬਜ਼ੀਆਂ ਬੀਜ ਲੈਣ। ਕਈ ਵਾਰ ਕਿਸਾਨਾਂ ਕੋਲ ਇੱਥੇ ਪੈਸੇ ਦੀ ਤੰਗੀ ਆ, ਬੀਜ ਨਹੀਂ ਲਿਆਉਣ ਨੂੰ ਲੱਭਦਾ। ਇਹ ਬਹੁਤ ਬਹੁਤ ਮਿਹਰਬਾਨੀ ਕਰਦੇ ਇਹਨਾਂ ਦੀ ਵੀ ਜਿਹੜਾ ਸਾਨੂੰ ਅੱਜ ਘਾਹ ਬੀਜ ਦੇ ਚੱਲੇ ਆ ਤੇ ਸਾਡੀ ਮਦਦ ਕਰਨ ਆਏ ਆ। ਅੱਗੋਂ ਅਸੀਂ ਵੀ ਇਹੋ ਜਿਹਾ ਕੰਮ ਕਰਾਂਗੇ ਵੀ ਕੋਈ ਵੀ ਗਲਤ ਕੰਮ ਨਹੀਂ ਕਰਨਾ। ਵੀ ਕਿਸੇ ਦੀ ਜ਼ਮੀਨ ਖਰਾਬ ਹੋਈ ਆ, ਉਹਦੇ ਵਿੱਚ ਟਰੈਕਟਰ ਵਗਣੇ ਚਾਹੀਦੇ ਆ। ਤੇ ਜਿਹਦੀ ਜ਼ਮੀਨ ਪੱਧਰੀ ਆ, ਉਹਦੇ ਕੋਲ ਸੰਦ ਹੈਗਾ ਵਾ, ਟਰੈਕਟਰ ਉਹਦੇ ਕੋਲ ਆ, ਮੁੰਡੇ ਉਹਦੇ ਕੋਲ ਆ, ਉਹਨੂੰ ਤੇਲ ਹੀ ਇਕੱਲਾ ਦਿੱਤਾ ਜਾਵੇ ਤੇ ਆਪੇ ਉਹ ਆਪਦੇ ਟਰੈਕਟਰ ਨਾਲ ਕਣਕ ਬੀਜੇ, ਆਲੂ ਬੀਜੇ। ਜਿਨ੍ਹਾਂ ਹੁਣ ਭਰਾਵਾਂ ਨੇ ਆਲੂ ਬੀਜਣੇ ਆ ਨਾ ਹੁਣ, ਉਹਨਾਂ ਨੂੰ ਇੰਨੀ ਮਿਹਰਬਾਨੀ ਕਰਕੇ ਤੁਸੀਂ ਉਹਨਾਂ ਨੂੰ ਖਾਦ ਲਈ ਜੇ ਨਹੀਂ ਮਿਲਦੀ ਤੇ ਉਹਨਾਂ ਨੂੰ ਮਾਇਆ ਦਿੱਤੀ ਜਾਵੇ, ਉਹ ਖਾਦ ਲੱਭ ਕੇ ਤੇ ਆਪਦੇ ਆਲੂ ਤੇ ਮਟਰ ਲਾ ਕੇ ਤੇ ਜ਼ਮੀਨ ਦੇ ਵਿੱਚ ਤੁਰਨ ਫਿਰਨ ਵਾਲਾ ਕੰਮ ਕਰ ਲੈਣ। ਇੰਨੀਆਂ ਬੇਨਤੀਆਂ ਕਰਦਾ ਮੇਜਰ ਸਿੰਘ ਪ੍ਰਧਾਨ ਗੁਰਦੁਆਰੇ ਦਾ, ਮਿਹਰਬਾਨੀ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਭੋਜੋਗੇ ਤੇ ਬੱਲੜਕੇ ਦੇ ਰਕਬੇ ਦੇ ਵਿੱਚ ਖਲੋਤੇ ਆ, ਜਿੱਥੇ ਹੜ੍ਹਾਂ ਦੀ ਮਾਰ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਜੀ। ਕਈਆਂ ਪੈਲੀਆਂ ਦੇ ਵਿੱਚ ਰੇਤਾ ਪੈ ਗਈ ਆ 3-3 ਫੁੱਟ, 4-4 ਫੁੱਟ, ਕਈਆਂ ਪੈਲੀਆਂ 'ਚ ਟੋਏ ਪੈ ਗਏ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਅੱਜ ਸਾਡੇ ਕੋਲ ਸਾਡੇ ਵੀਰ ਸੁਲਤਾਨਵਿੰਡ ਤੋਂ, ਅੰਮ੍ਰਿਤਸਰ ਤੋਂ ਪਹੁੰਚੇ ਆ। ਇਹ ਪਿੰਡ ਇਹਨਾਂ ਨੇ ਆਪਣਾ ਗੋਦ ਲਏ ਆ ਕਿ ਇਹ ਜਿਹੜੀ ਇੱਥੇ ਦੀ ਸੇਵਾ ਕਰਨਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਆਏ ਹੋਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਸਾਡਾ ਸਹਿਯੋਗ ਕਰਨ ਲੱਗੇ ਆ ਨਾਲ ਇੱਥੇ ਹੜ੍ਹ ਪੀੜਤਾਂ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੋਜੋਗੇ ਤੇ ਬੱਲੜਕੇ ਪਿੰਡ ਦੀ ਜ਼ਮੀਨ ਵੇਖਣ ਆਏ ਅਸੀਂ ਜੀ। ਪਿੰਡ ਸੁਲਤਾਨਵਿੰਡੋਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਤੇ ਸਾਡੇ ਵੀਰ ਸਤਿਕਾਰਯੋਗ ਵੀਰ, ਇਹ ਕਿਸਾਨ ਜਿਹੜੇ ਹੜ੍ਹ ਦੀ ਮਾਰ ਨਾਲ ਜਿਹੜੇ ਕੁਚਲੇ ਗਏ ਆ, ਉਹਨਾਂ ਵੀਰਾਂ ਦੀ ਅਸੀਂ ਇੱਕ ਪਿਆਰ ਲੈ ਕੇ ਆਏ ਆ, ਸਤਿਕਾਰ ਲੈ ਕੇ ਆਏ ਉਹਨਾਂ ਵੀਰਾਂ ਵਾਸਤੇ। ਅਸੀਂ ਇੰਨੇ ਜੋਗੇ ਤੇ ਨਹੀਂ, ਪਰ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਕੇ ਉਹਦੇ ਨਗਰ ਤੋਂ ਤੁਰੇ ਆ ਕਿ ਗੁਰੂ ਸਾਹਿਬ ਕਿਰਪਾ ਕਰੋ, ਸਾਨੂੰ ਬਲ ਬਖਸ਼ੋ ਸਾਡੇ ਪਿੰਡ ਨੂੰ, ਸੁਲਤਾਨਵਿੰਡ ਨੂੰ, ਤੇ ਅਸੀਂ ਜਿਹੜੀ ਆਪਣੇ ਭਰਾਵਾਂ ਦੀ ਬਾਂਹ ਫੜ ਸਕੀਏ। ਇਸ ਕਰਕੇ ਅੱਜ ਇਹਨਾਂ ਦੋਵਾਂ ਪਿੰਡਾਂ ਦੇ ਵਿੱਚ ਆ ਕੇ ਅਸੀਂ ਮੌਕਾ ਵੇਖਿਆ। ਜਿੰਨੇ ਵੀ ਕਿਸਾਨ ਜਿਹੜੇ ਇੱਥੇ ਮਲੇ ਗਏ, ਕੁਚਲੇ ਗਏ ਪਾਣੀ ਦੀ ਮਾਰ ਹੇਠ, ਉਹਨਾਂ ਵੀਰਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਵਾ ਸਾਡੀ ਟੀਮ ਵੱਲੋਂ ਜਿਹੜਾ ਇਹ ਅਸੀਂ ਚੱਲਾਂਗੇ ਪਿੰਡ ਸੁਲਤਾਨਵਿੰਡ ਵੱਲੋਂ। ਤੇ ਜਿਸ ਤਰ੍ਹਾਂ ਵੀ ਇਹ ਭਰਾ ਸਾਡੇ ਕਹਿਣਗੇ, ਇੱਕ ਟੀਮ ਇਹਨਾਂ ਭਰਾਵਾਂ ਦੀ ਬਣਾਈ ਜਾਊਗੀ। ਇਹਦੇ ਵਿੱਚ ਇਹ ਨਹੀਂ ਆ ਵੀ ਅਸੀਂ ਆਪਣੀ ਟੀਮ ਨਾਲ ਕੰਮ ਕਰਾਂਗੇ, ਸਾਨੂੰ ਕੋਈ ਇੱਕ ਦੁੱਕੇ ਦਾ ਲਾਲਚ ਨਹੀਂ ਇੱਥੇ, ਅਸੀਂ ਲਾਲਚ ਲੈ ਕੇ ਨਹੀਂ ਆਏ। ਅਸੀਂ ਇਹਨਾਂ ਵੀਰਾਂ ਦੀ ਵੀ ਟੀਮ ਨਾਲ ਆਪਣੀ ਟੀਮ ਤੇ ਬਣਾਵਾਂਗੇ। ਤਿੰਨ ਬੰਦੇ ਚਾਰ ਇਹਨਾਂ ਦੇ ਲਾਂਗੇ, ਚਾਰ ਬੰਦੇ ਇਹਨਾਂ ਨੂੰ ਆਪਣੇ ਦਾਂਗੇ। ਪੰਜ ਬੰਦਿਆਂ, ਸੱਤਾਂ ਬੰਦਿਆਂ ਦੀ, ਅੱਠਾਂ ਦੀ, 10 ਦੀ ਵੀ ਟੀਮ ਬਣ ਸਕਦੀ, 11 ਦੀ ਵੀ ਬਣ ਸਕਦੀ ਆ। ਉਹਦੇ ਵਿੱਚ ਅਸੀਂ ਪਾ ਕੇ ਟੀਮ ਬਣਾ ਕੇ ਉਹਦੇ ਵਿੱਚ ਅਸੀਂ ਸਾਂਝਾ ਇਹਨਾਂ ਨੂੰ ਖਾਦ, ਜੋ ਵੀ ਜੋ ਤੇਲ, ਜਿੰਨਾ ਵੀ ਸਾਡੀ ਸਮਰੱਥਾ, ਅਸੀਂ ਵੱਧ ਤੋਂ ਵੱਧ ਜੇ ਕੋਈ ਵੀਰ ਬਾਹਰੋਂ ਮਦਦ ਕਰਨੀ ਚਾਹੁੰਦਾ ਹੋਊਗਾ, ਉਹ ਅਸੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਨੰਬਰ ਪਾਵਾਂਗੇ ਇਹਨਾਂ ਵੀਰਾਂ ਦਾ। ਜਿਹੜੀਆਂ ਕਮੇਟੀਆਂ ਅਸੀਂ ਇੱਥੋਂ ਪਿੰਡ ਦੀਆਂ ਬਣਾਵਾਂਗੇ ਦੋਵਾਂ ਪਿੰਡਾਂ ਦੀਆਂ, ਉਹਨਾਂ ਵੀਰਾਂ ਦੇ ਫਿਰ ਨੰਬਰ ਪਾ ਕੇ ਤੇ ਉਹਨਾਂ ਦੇ ਅਕਾਊਂਟ ਨੰਬਰ ਤੁਹਾਨੂੰ ਦਵਾਵਾਂਗੇ ਅਸੀਂ ਮੌਕੇ ਤੇ ਦਾਂਗੇ। ਜਿਹੜਾ ਸਾਂਝਾ ਅਕਾਊਂਟ ਨੰਬਰ ਅਸੀਂ ਖੋਲਾਂਗੇ, ਉਹ ਅਕਾਊਂਟ ਨੰਬਰ ਤੁਹਾਨੂੰ ਸੰਗਤ ਨੂੰ ਦਾਂਗੇ ਤੇ ਉਸ ਅਕਾਊਂਟ ਨੰਬਰ ਦੇ ਵਿੱਚ ਹੀ ਤੁਸੀਂ ਪੈਸਾ ਪਾਉਣਾ, ਕਿਸੇ ਹੋਰ ਨੂੰ ਨਹੀਂ ਪੈਸਾ ਦੇਣਾ, ਕਿਉਂਕਿ ਅਸੀਂ ਦੋਵਾਂ ਪਿੰਡਾਂ ਦੀ ਟੀਮ ਨਾਲ ਪਿੰਡ ਸੁਲਤਾਨਵਿੰਡ ਦੀ ਜਿਹੜੀ ਸੇਵਾ ਕਰਨ ਵਾਲੀ ਟੀਮ ਆ ਰਹੀ ਆ, ਉਹਨਾਂ ਦੇ ਨਾਲ ਵਿੱਚ ਮੈਂਬਰ ਪਾ ਕੇ ਤੇ ਇੱਕ ਸਾਂਝਾ ਜਿਹੜਾ ਇੱਕ ਫਰੰਟ ਤਿਆਰ ਕਰਨ ਲੱਗੇ ਆ। ਉਹਦੇ ਵਿੱਚ ਜਿੰਨੇ ਵੀ ਵੀਰ ਹੈ ਮਾਤੜ ਜਿਹੜੇ ਕਿਸਾਨ ਆ ਵਿਚਾਰੇ, ਇਹਨਾਂ ਦੀਆਂ ਅਸੀਂ ਜ਼ਮੀਨਾਂ ਬਿਜਾ ਕੇ ਪੱਧਰੀਆਂ ਕਰਾ ਕੇ ਸਾਰੀ ਜ਼ਿੰਮੇਵਾਰੀ ਜਿਹੜੀ ਆ ਇਹ ਇਲਾਕੇ ਦੀ ਜਿਹੜੀ ਆ, ਇਹ ਅਸੀਂ ਇਹਨਾਂ ਭਰਾਵਾਂ ਦੇ ਸਿਰ ਤੇ ਹੀ ਅਸੀਂ ਲੈ ਸਕਦੇ ਹਾਂ, ਕਿਉਂਕਿ ਸਾਡੀ ਇੰਨੀ ਔਕਾਤ ਨਹੀਂ, ਅਸੀਂ ਇੰਨੇ ਕੋਈ ਬਜਟ ਵਾਲੇ ਨਹੀਂ, ਅਸੀਂ ਵੀ ਇਹਨਾਂ ਵਾਂਗੂ ਮਾਤੜ ਜਿਹੜੇ ਜ਼ਿਮੀਂਦਾਰ ਆ। ਅਸੀਂ ਇੱਕ ਦਰਦ ਲੈ ਕੇ ਆਏ ਆ, ਪਿਆਰ ਲੈ ਕੇ ਆਏ ਆ ਤੇ ਉਹਦੇ ਕਰਕੇ ਅਸੀਂ ਜਿਹੜਾ ਵਾ ਇਹ ਉਪਰਾਲਾ ਚਾਲੂ ਕੀਤਾ ਅੱਜ ਤੋਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਸਾਰਾ ਦੱਸ ਦਾਂਗੇ, ਜਿੱਦਣ ਤੋਂ ਕਾਰਜ ਚਾਲੂ ਕਰਨਗੇ ਉਦੋਂ ਤੋਂ। ਅਸੀਂ ਅੱਜ ਡਿਸਕਸ ਕਰ ਲੈਣੀ ਆ ਭਰਾਵਾਂ ਨਾਲ, ਜੇ ਕੱਲ ਦੀ ਜਾਂ ਪਰਸੋਂ ਦੀ ਜਿੱਦਣ ਦੀ ਵੀ ਰੱਖਦੇ ਆ ਇਹ ਵੀਰ ਦੱਸਦੇ ਸਾਨੂੰ ਵੀ ਉਦੋਂ ਤੋਂ ਆਪਾਂ ਚਾਲੂ ਪੜਾਅ ਕਰ ਲਈਏ, ਉਦੋਂ ਤੋਂ ਪੜਾਅ ਇੱਥੇ ਚਾਲੂ ਕਰਕੇ ਤੇ ਜਿਹੜਾ ਉਹ ਜਿਹੜੀ ਅਗਲੀ ਵੀਡੀਓ ਜਿਹੜੀ ਆ ਉਹ ਭਰਾਵਾਂ ਨੂੰ ਪਾਈ ਜਾਊਗੀ ਜ਼ਮੀਨਾਂ ਪੱਧਰੀਆਂ ਕਰਨ ਦੀ। ਧੰਨਵਾਦ ਸਾਰੀ ਸੰਗਤ ਦਾ। ਸਹਿਯੋਗ ਇਹਨਾਂ ਵੀਰਾਂ ਦਾ, ਭਰਾਵਾਂ ਆਪਣਿਆਂ ਦਾ ਜ਼ਰੂਰ ਦਈਏ, ਕਿਉਂਕਿ ਇੱਕ ਤਿਲ ਫੁੱਲ ਜਿਹੜੀ ਆ ਛੋਟਾ ਛੋਟੀ ਗਰਾਈ 150 150 ਨਾਲ ਹੀ ਬੜਾ ਤਗੜਾ ਦਰਿਆ ਭਰ ਜਾਂਦਾ, ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਇਸ ਕਰਕੇ ਆਪਾਂ ਸਹਿਯੋਗ ਦਈਏ ਤੇ ਇਹਨਾਂ ਵੀਰਾਂ ਨੂੰ ਹੀ ਦੇਣਾ ਵਾ ਆਪਾਂ, ਹੋਰ ਕਿਸੇ ਕਮੇਟੀ ਨੂੰ ਜਾਂ ਕਿਸੇ ਸੰਸਥਾ ਨੂੰ ਦੇਣਾ। ਇਹਨਾਂ ਦੀ ਕਮੇਟੀ ਬਣਾਉਣੀ ਹੈ ਪਿੰਡ ਦੀ ਆਪਾਂ, ਤੇ ਇੱਥੇ ਹੀ ਆਪਾਂ ਜੋ ਪੈਸਾ ਵਾ ਇੱਥੇ ਲਾਉਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲੇ ਆ ਕਿੱਟਾਂ ਲਿਆਏ ਆ ਜੀ ਅਸੀਂ ਛੋਟੀ ਜੀ ਇੱਕ ਮਦਦ ਕਰਨ ਵਾਸਤੇ ਕਿ ਜਿਹੜੇ ਸਬਜ਼ੀ ਲਾਉਣ ਵਾਸਤੇ, ਜਿਹੜੀਆਂ ਘਰ ਵਾਸਤੇ ਸਬਜ਼ੀਆਂ ਤਿਆਰ ਕਰੀਦੀਆਂ, ਉਹ ਕਿੱਟਾਂ ਇਹਨਾਂ ਵੀਰਾਂ ਨੂੰ, ਸਤਿਕਾਰਯੋਗ ਵੀਰਾਂ ਨੂੰ ਅਸੀਂ ਹੈਂਡਓਵਰ ਕਰਦੇ ਆ ਇਹ ਸਾਰੀ ਟੀਮ ਵੱਲੋਂ। ਤੇ ਲਓ ਵੀਰ ਜੀ, ਸਾਰੇ ਤੁਸੀਂ ਲਓ, ਲਓ। ਜਿਹੜੇ ਜ਼ਿਮੀਂਦਾਰ ਨਾਲ ਰਿਲੇਟਡ, ਜਿਹੜੇ ਜ਼ਿਮੀਂਦਾਰਾ ਕਰਦੇ ਆ ਵੀਰ, ਉਹੀ ਕਿੱਟ ਲਿਓ, ਕਿਉਂਕਿ ਦੂਜੇ ਦੇ ਕੰਮ ਦੀ ਨਹੀਂ ਜੋ।
ਬੀਜਣੀ ਆ ਘਰੇ ਬੀਜ।
ਆ ਨਾ ਹੋਵੇ ਜਿਹੜਾ ਬੀਜ ਸਕਦਾ, ਘਰ ਵੀ ਬੀਜ ਸਕਦਾ, ਉਹ ਲੈ ਲੇ, ਪਰ ਆ ਨਾ ਹੋਵੇ ਘਰ ਜਾ ਕੇ ਆਪਾਂ ਫਿਰ ਸੁੱਟ ਦਈਏ ਕੋਈ ਖੇਤ ਵਾਲਾ। ਇਹ ਭਰਾ ਮੇਰੇ ਉਹੀ ਲਿਓ ਜਿਹੜੇ ਲਾ ਸਕਦੇ ਆ ਆਪੋ ਆਪਣੇ ਜ਼ਿਮੀਂਦਾਰ। ਲਓ ਬਜ਼ੁਰਗੋ, ਤੇ ਹੋਰ ਵੀ ਜਿਹੜੇ ਵੀਰ ਨੇ ਲੈਣਾ ਜਾਂ ਹੋਰ ਵੀ ਕੋਈ ਭਰਾ ਲੈ ਲਾ, ਲੱਖੇ ਵੀਰ ਲੈ ਲਾ। ਤੇ ਧੰਨਵਾਦ ਸਾਰੇ ਵੀਰਾਂ ਦਾ। ਵਾਹਿ ਖਾਲਸਾ।